ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਇਸ ਵੀਡੀਓ 'ਚ ਮੈਂ ਇੱਕ ਗੱਲ ਜਿਹੜੀ ਹੈਗੀ ਜਾਣਕਾਰੀ ਤੁਹਾਡੇ ਨਾਲ ਗੱਲਬਾਤ ਕਰਨੀ ਚਾਹੁੰਦਾ, ਇੱਕ ਤੁਹਾਡੇ ਤਾਈਂ ਮੈਸੇਜ ਦੇਣਾ ਚਾਹੁੰਦਾ। ਕਾਫੀ ਕਿਸਾਨ ਵੀਰ ਆ ਜਿਹੜੇ ਮੈਟਰੀਬਿਊਜ਼ਨ ਟੈਕਨੀਕਲ ਦੀ 70% WP ਦੀ ਵਰਤੋਂ ਕਰਦੇ ਆ ਨਦੀਨਨਾਸ਼ਕ ਦੇ ਤੌਰ 'ਤੇ ਗੁੱਲੀ ਡੰਡੇ ਦੇ ਕੰਟਰੋਲ ਵਾਸਤੇ, ਖਾਸ ਤੌਰ 'ਤੇ ਕਣਕ ਦੀ ਫਸਲ ਦੇ ਵਿੱਚ। ਜਿਹੜੀ ਮੈਟਰੀਬਿਊਜ਼ਨ ਟੈਕਨੀਕਲ ਹੈ, ਇਹ ਸਿਫਾਰਸ਼ ਨਹੀਂ ਹੈਗਾ ਅਤੇ ਜਿਹੜਾ ਇਹ ਮਤਲਬ ਜਿਹੜੀ ਵੀ ਕੰਪਨੀ ਵੱਲੋਂ ਆਉਂਦਾ ਮੈਟਰੀਬਿਊਜ਼ਨ ਟੈਕਨੀਕਲ, ਵੱਖ-ਵੱਖ ਬ੍ਰੈਂਡ ਨੇਮ 'ਤੇ ਆਉਂਦਾ ਇਹ, ਉਹਨਾਂ ਵੱਲੋਂ ਵੀ ਤਕਰੀਬਨ ਜਿਹੜੀ ਸਪਰੇਅ ਦੀ ਸਿਫਾਰਸ਼ ਹੁੰਦੀ ਹੈ, ਪਰ ਆਪਾਂ ਇਹਨੂੰ ਜ਼ਮੀਨ ਦੇ ਵਿੱਚ ਵਰਤ ਰਹੇ ਹਾਂ, ਮਿੱਟੀ ਦੇ ਵਿੱਚ ਪਾ ਰਹੇ ਹਾਂ। ਯੂਰੀਆ ਨਾਲ ਰਲਾ ਕੇ ਕਾਫੀ ਕਿਸਾਨ ਵੀਰ ਪਾਉਂਦੇ ਆ, ਕੁਝ ਕਿਸਾਨ ਵੀਰ ਵਿੱਚ ਡੀਜ਼ਲ ਵਗੈਰਾ ਹੋਰ ਸਮਾਨ ਵੀ ਪਾ ਲੈਂਦੇ ਆ, ਆਪਦੇ ਆਪਦੇ ਤਜਰਬੇ ਨੇ ਕਿਸਾਨ ਵੀਰਾਂ ਦੇ। ਬੇਨਤੀ ਇਹ ਹੈ ਕਿ ਜਿਹੜਾ ਗੁੱਲੀ ਡੰਡੇ ਨੂੰ, ਨਦੀਨਾਂ ਨੂੰ ਕੰਟਰੋਲ ਕਰਨ ਵਾਸਤੇ ਮੈਂ ਪਿਛਲੇ ਸਾਲਾਂ ਦੌਰਾਨ ਵੀ ਬੇਨਤੀਆਂ ਕਰਦਾ ਰਿਹਾ ਕਿ ਉਹ 'ਚ ਸਪਰੇਅ ਟੈਕਨੋਲੋਜੀ, ਜਿਹਦੇ ਵਿੱਚ ਪਾਣੀ ਦੀ ਪੂਰੀ ਮਾਤਰਾ, ਸਹੀ ਸਮੇਂ 'ਤੇ ਸਪਰੇਅ, ਸਹੀ ਵੱਤਰ 'ਤੇ ਸਪਰੇਅ, ਸਹੀ ਨੋਜ਼ਲ ਨਾਲ ਸਪਰੇਅ ਬਹੁਤ ਜ਼ਰੂਰੀ ਹੁੰਦਾ। ਆਪਣੇ ਬਹੁਤ ਸਾਰੇ ਕਿਸਾਨ ਵੀਰਾਂ ਨੂੰ ਅਜੇ ਜਿਹੜਾ ਹੈਗਾ flat fan, flood jet nozzle ਦਾ ਨਹੀਂ ਪਤਾ। ਬਹੁਤ ਵਾਰ ਮੈਂ 3, 4, 5 ਸਾਲਾਂ ਤੋਂ ਬੇਨਤੀਆਂ ਕਰਦੇ ਨੇ ਕਿ ਸਪਰੇਅ ਪੰਪ ਆ ਜਿਹੜਾ ਤੁਸੀਂ ਕਰਦੇ ਆ, ਪ੍ਰੈਸ਼ਰ ਸਪਰੇਅ ਆ, ਸਪਰੇਅ ਲਾਂਸ ਦੇ ਨਾਲ, ਇੰਜਣ ਪੰਪ ਦੇ ਨਾਲ, ਉਹ ਬਾਗਾਂ ਵਾਲੀ ਜਿਹੜੀ ਲਾਂਸ ਹੁੰਦੀ ਬਾਗਾਂ 'ਚ ਸਪਰੇਅ ਵਾਸਤੇ, ਉਹ ਤੁਸੀਂ ਵਰਤਦੇ ਹੋ ਫਸਲਾਂ 'ਚ, ਉਹ ਐਫੀਸ਼ੀਐਂਸੀ ਜਿਹੜੀ ਸਪਰੇਅ ਦੀ ਘਟਾਉਂਦੀ ਹੈ। ਹੁਣ ਆ ਜਾਈਏ ਆਪਾਂ ਇਹ 'ਤੇ ਕਿ ਇਹ ਅਗਲੀਆਂ ਫਸਲਾਂ 'ਤੇ ਕੋਈ ਅਸਰ ਪਾ ਸਕਦਾ ਕਿ ਨਹੀਂ। ਕਾਫੀ ਕਿਸਾਨ ਵੀਰ ਕਹਿੰਦੇ ਹੁੰਦੇ ਕਿ ਇਹ ਜਿਹੜਾ ਹੈਗਾ ਝੋਨੇ 'ਤੇ ਅਸਰ ਪਾ ਸਕਦਾ ਜਾਂ ਅਗਲੀ ਫਸਲ 'ਤੇ ਜਿਹੜੀ ਇਹ ਮੈਟਰੀਬਿਊਜ਼ਨ ਆ ਰਿਜ਼ਲਟ ਜਿਹੜਾ ਹੈਗਾ ਮਾੜਾ ਪਾ ਸਕਦੀ ਅਸਰ। ਤਾਂ ਕਾਫੀ ਕਿਸਾਨ ਵੀਰ ਇਹਨੂੰ 150 ਗ੍ਰਾਮ, 200 ਗ੍ਰਾਮ, 250 ਗ੍ਰਾਮ, 300 ਗ੍ਰਾਮ ਤਾਈਂ ਵਰਤ ਰਹੇ ਆ। ਗੁੱਲੀ ਡੰਡੇ ਦਾ ਹੁਣ ਦੇਖੋ, ਜਿਵੇਂ ਗੁੱਲੀ ਡੰਡੇ ਬਾਰੇ ਕਹਿੰਦੇ ਆਪਾਂ, ਹੌਲੀ ਹੌਲੀ ਹੁੰਦਾ ਹੁੰਦਾ ਗੁੱਲੀ ਡੰਡਾ ਹੁਣ ਕਾਫੀ ਖੇਤਾਂ 'ਚ ਹੋਣ ਲੱਗ ਪਿਆ। ਤੁਸੀਂ ਗੁੱਲੀ ਡੰਡਾ ਖਤਮ ਵੀ ਕਰ ਲਓ, ਅਗਲੇ ਸਾਲ ਫੇਰ ਉੱਗ ਆਉਂਦਾ। ਸੀਡ ਬੈਂਕ ਤਿਆਰ ਹੋਇਆ, ਮੰਨ ਲਓ ਜੇ ਤੁਹਾਡੇ 5 ਜਾਂ 10 ਬੂਟੇ ਵੀ ਰਹਿੰਦੇ ਆ ਤਾਂ ਉਹ ਤੋਂ 15-20 ਹਜ਼ਾਰ ਜਿਹੜਾ ਬੀਜ ਆ ਉਹ ਤਕਰੀਬਨ ਤਿਆਰ ਹੋ ਜਾਂਦਾ। ਅਤੇ ਆਪਣੇ ਕਿੰਨੇ ਕਈ ਖੇਤਾਂ 'ਚ ਤਾਂ ਦੋਗੀਆਂ 'ਚ ਕਿੰਨਾ ਗੁੱਲੀ ਡੰਡਾ ਖੜ੍ਹਾ ਰਹਿ ਜਾਂਦਾ, ਉਹ ਜਿਹੜਾ ਐਂਡ 'ਤੇ ਉੱਤੇ ਆਪਾਂ ਬੀਜ ਨਹੀਂ ਬਣਨ ਦੇਣਾ ਹੁੰਦਾ। ਇਹ ਵੀ ਇੱਕ ਨੁਕਤਾ ਹੁੰਦਾ, ਪਰ ਉਹਦੇ ਵੱਲ ਵੀ ਆਪਾਂ ਧਿਆਨ ਨਹੀਂ ਦਿੰਦੇ। ਪਹਿਲਾਂ ਤਰਫਾਲੀ ਵਗੈਰਾ ਦੀ ਵਰਤੋਂ ਹੁੰਦੀ ਸੀ, ਉਹ ਨਹੀਂ ਹੁੰਦੀ ਹੈਗੀ ਹੁਣ। ਤਾਂ ਇਹ ਤੁਸੀਂ ਲੰਬਾ ਸਮਾਂ ਜਦੋਂ ਵਰਤੋਂਗੇ ਨਾ ਇਸ ਤਰ੍ਹਾਂ ਦੇ ਜਿਹੜੇ ਕੋਈ ਜ਼ਮੀਨ ਦੇ ਵਿੱਚ ਆਪਾਂ ਕੀਟਨਾਸ਼ਕ ਜਾਂ ਕੋਈ ਬਿਨਾਂ ਜ਼ਰੂਰਤ ਤੁੱਲੀ ਨਾਸ਼ਕ ਜਾਂ ਆਪਾਂ ਨਦੀਨ ਨਾਸ਼ਕ ਪਾਉਂਦੇ ਹਾਂ, ਇਹਨਾਂ ਦਾ ਕੁਝ ਕੁ ਤਾਂ ਕਾਫੀ ਤਾਂ ਇਹ ਕੁਝ ਤਾਂ ਹੁੰਦਾ ਰੈਜ਼ੀਡਿਊਲ ਕੈਰੀ ਓਵਰ ਆਪਾਂ ਕਹਿ ਸਕਦੇ ਹਾਂ, ਹਰਬੀਸਾਈਡ ਕੈਰੀ ਓਵਰ ਕਹਿ ਸਕਦੇ ਹਾਂ। ਮਤਲਬ ਹਾਫ ਲਾਈਫ ਇਹਦੀ ਤਕਰੀਬਨ ਤਕਰੀਬਨ 60 ਕੁ ਦਿਨ ਤੱਕ ਹੁੰਦੀ ਆ ਕਿ ਇਹਦਾ ਕਾਫੀ ਜੇ ਇਹਨੂੰ ਸੋਇਲ 'ਚ ਟੈਸਟ ਕਰੀਏ ਤਾਂ ਇਹਦਾ ਰੈਜ਼ੀਡਿਊ ਆ ਸਕਦਾ, ਪਰ ਟਰੇਸ ਲੈਵਲ ਦੇ ਵਿੱਚ ਇਹ ਸਾਲ ਤੋਂ 1.5 ਸਾਲ ਤੱਕ ਵੀ ਰਹਿ ਸਕਦਾ ਕੁਝ ਕੁ ਫੇਵਰੇਬਲ ਕੰਡੀਸ਼ਨਾਂ ਦੇ ਵਿੱਚ। ਪੀਐਚ 'ਤੇ ਡਿਪੈਂਡ ਕਰਦੀ ਹੈ ਇਹਦੀ ਅਵੇਲੇਬਿਲਟੀ ਜਾਂ ਇਹਦੀ ਬ੍ਰੇਕਡਾਊਨ, ਮਾਈਕਰੋਬਸ ਤੁਹਾਡੀ ਜ਼ਮੀਨ 'ਚ ਕਿੰਨੇ ਆ, ਰੇਤਲੀ ਆ ਜ਼ਮੀਨ ਕਿ ਭਾਰੀ ਜ਼ਮੀਨ ਆ, ਔਰਗੈਨਿਕ ਮੈਟਰ ਉਹ 'ਚ ਕਿੰਨੀ ਹੈ, ਜੈਵਿਕ ਮਾਦਾ ਕਿੰਨਾ।
ਅਤੇ ਫਿਰ ਜਿਹੜੀ ਹੈਗੀ ਆ, ਜੇ ਲੰਬਾ ਸਮਾਂ ਜਿਹੜੀ ਆ ਖੁਸ਼ਕੀ ਵਾਲੇ ਹਾਲਾਤ ਰਹਿੰਦੇ ਜ਼ਮੀਨ ਦੇ ਵਿੱਚ, ਤਾਂ ਉਹ 'ਚ ਰੈਜ਼ੀਡਿਊ ਲੰਬਾ ਸਮਾਂ ਰਹਿ ਸਕਦਾ। ਅਗਲੀ ਫਸਲ 'ਤੇ ਝਾੜ 'ਤੇ ਅਸਰ ਬਾਰੇ ਤਾਂ ਅਜੇ ਤੱਕ ਕੋਈ ਰਿਸਰਚ ਵਗੈਰਾ ਨਹੀਂ ਹੈਗੀ, ਪਰ ਜੇ ਲੰਬਾ ਸਮਾਂ ਤੁਸੀਂ ਵਰਤੋਗੇ ਤਾਂ ਇਹ 'ਚ ਥੋੜ੍ਹਾ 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 ਰੈਜ਼ੀਡਿਊ ਜਮ੍ਹਾਂ ਹੁੰਦਾ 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 ਤੁਹਾਡੀ ਜ਼ਮੀਨ ਖਰਾਬ ਕਰੇਗਾ, ਇਹ ਗੱਲ ਪੱਕੀ ਹੈ। ਤੁਸੀਂ ਜੋ ਸਿਫਾਰਸ਼ ਅਨੁਸਾਰ ਸਪਰੇਆਂ ਹੁੰਦੀਆਂ ਕਿਸਾਨ ਵੀਰ, ਉਹ ਕਰਿਆ ਕਰੋ। ਜੇ ਕਰਨਾ ਵੀ ਹੁੰਦਾ ਤਾਂ ਬੜੇ ਸੰਯਮ ਦੇ ਨਾਲ ਵਰਤੋਂ ਕਰੋ। ਕਈ ਕਿਸਾਨ ਵੀਰ ਵਿੱਚ ਡੀਜ਼ਲ ਪਤਾ ਨਹੀਂ ਹੋਰ ਕੁਛ ਪਾਈ ਜਾਂਦੇ ਆ, ਜ਼ਮੀਨ ਖਰਾਬ ਹੋ ਰਹੀ ਹੈ। ਇਵੇਂ ਜਿਵੇਂ ਗੁੱਲੀ ਡੰਡੇ ਦੇ ਉੱਤੇ ਰੈਜ਼ਿਸਟੈਂਸ ਆਈ, ਨਦੀਨਨਾਸ਼ਕ ਆਪਾਂ ਵਾਰ-ਵਾਰ ਵਰਤਦੇ ਹਾਂ, ਦੋ ਦੋ ਤਿੰਨ ਤਿੰਨ ਵਰਤਦੇ, ਫਿਰ ਵੀ ਕੰਟਰੋਲ ਨਹੀਂ ਹੁੰਦਾ। ਇਵੇਂ ਇਹ 'ਚ ਜੇ ਰੈਜ਼ੀਡਿਊ ਵਿੱਚ ਕੈਰੀ ਓਵਰ ਇਸੇ ਤਰ੍ਹਾਂ ਹੁੰਦਾ ਰਿਹਾ, ਆਪਾਂ ਹਰ ਸਾਲ ਵਰਤਦੇ ਰਹੇ ਹਾਂ, ਤਾਂ ਕਿਤੇ ਨਾ ਕਿਤੇ ਜਾ ਕੇ ਆਪਣੀਆਂ ਫਸਲਾਂ 'ਤੇ ਵੀ ਪ੍ਰਭਾਵ ਪਾਉਣਾ ਇਹ ਸ਼ੁਰੂ ਕਰੂਗਾ। ਪਲੱਸ ਇਹ ਲੀਚ ਡਾਊਨ ਕਰਦਾ ਜ਼ਮੀਨ ਦੇ ਵਿੱਚ ਥੱਲੇ ਪਾਣੀ ਤੱਕ, ਜਿੱਥੇ ਵਾਟਰ ਟੇਬਲ ਉੱਚਾ, ਪਾਣੀ ਦੇ ਵਿੱਚ ਜਾ ਕੇ ਮਿਕਸ ਹੁੰਦੀ ਆ। ਫਿਰ ਤੁਸੀਂ ਡੀਜ਼ਲ ਵਗੈਰਾ ਜ਼ਮੀਨ 'ਚ ਪਾਉਂਦੇ ਆ, ਉਹ ਵੀ ਨੁਕਸਾਨਦੇਹ ਹੈ। ਜ਼ਮੀਨ ਆਪਾਂ ਜਿਹੜੀ ਹੈਗੀ ਇਹਦੀ ਖਰਾਬ ਕਰਾਂਗੇ, ਕਾਫੀ ਫਸਲਾਂ ਵਾਸਤੇ ਇਹ ਨੁਕਸਾਨਦੇਹ, ਜੜ੍ਹਾਂ ਦੀ ਗਰੋਥ ਦੇ ਵਿੱਚ ਪ੍ਰਭਾਵ ਪਾਉਂਦਾ, ਕਿਉਂਕਿ ਫੋਟੋ ਸਿਸਟਮ 2 'ਤੇ ਇਹਨੇ ਕੰਮ ਕਰਨਾ। ਫੋਟੋ ਸਿਸਟਮ 2 ਨੂੰ ਸਹੀ ਕੰਮ ਕਰਨ ਵਾਸਤੇ ਜਿਹੜੀ ਮੈਗਨੀਜ਼ ਤੱਤ ਆ ਜਿਹੜਾ ਬੜਾ ਜ਼ਰੂਰੀ ਹੁੰਦਾ। ਇਸੇ ਕਰਕੇ ਮੈਂ ਜਿੱਥੇ ਕੋਈ ਨੁਕਸਾਨ ਹੋ ਜਾਂਦਾ ਇਹਦੇ ਨਾਲ ਤਾਂ ਉੱਥੇ ਮੈਗਨੀਜ਼, ਜ਼ਿੰਕ, ਕਲੀ ਦਾ ਪਾਣੀ, ਯੂਰੀਆ ਉਹਦੀ ਸਪਰੇਅ ਕਰਵਾਈ ਦੀ ਆ। ਫੋਟੋ ਸਿਸਟਮ 2 ਹੁੰਦਾ ਕਿ ਕਲੋਰੋਫਿਲ ਨੂੰ ਲਾਈਟ ਦੀ ਮੌਜੂਦਗੀ ਦੇ ਵਿੱਚ ਜਿਹੜੀ ਹੈਗੀ ਭੋਜਨ ਬਣਾਉਣ ਤੋਂ ਇਹ ਰੋਕਦਾ, ਜਿਨ੍ਹਾਂ ਨਦੀਨਾਂ 'ਤੇ ਇਹ ਜਿਹੜਾ ਹੈਗਾ ਕੰਟਰੋਲ ਕਰਨ ਵਾਸਤੇ ਵਰਤਿਆ ਜਾਂਦਾ। ਉਹ ਜ਼ਮੀਨ ਜੜ੍ਹ ਰਾਹੀਂ ਅਪਟੇਕ ਕਰਦੇ ਆ, ਪੱਤਿਆਂ ਰਾਹੀਂ ਅਪਟੇਕ ਕਰਦੇ ਆ। ਪਰ ਜੇ ਫਸਲ 'ਚ ਵੀ ਇਹਦੀ ਵੱਧ ਅਪਟੇਕ ਹੁੰਦੀ ਹੈ ਜਾਂ ਜ਼ਮੀਨ 'ਚ ਇਹਦਾ ਰੈਜ਼ੀਡਿਊ ਵੱਧ ਰਹਿੰਦਾ, ਤਾਂ ਅਗਲੀ ਫਸਲ ਦੇ ਉੱਤੇ ਤੁਹਾਡੀ 'ਤੇ ਚਾਹੇ ਕਿ ਜਿਹੜੀਆਂ ਵੱਖ-ਵੱਖ ਸੈਂਸਟੀਵਿਟੀ ਆ ਕਰੋਪ ਦੀ, ਉਹ ਵੱਖ-ਵੱਖ ਜਿਹੜਾ ਹੈਗਾ, ਜੇ ਕੋਈ ਡਿਟੇਲ ਦੀ ਜ਼ਰੂਰਤ ਹੋਈ ਉਹ ਵੀ ਆਪਾਂ ਅੱਗੇ ਜਾ ਕੇ ਸਾਂਝੀ ਕਰ ਦਿਆਂਗੇ। ਪਰ ਲਾਜ਼ਮੀ ਕਿਤੇ ਨਾ ਕਿਤੇ ਇਹਦੇ ਬਾਰੇ ਅਜੇ ਤੱਕ ਕੋਈ ਰਿਸਰਚ ਨਹੀਂ ਹੈ, ਪਰ ਇਹਨੂੰ ਬੜੇ ਸੰਜਮ ਨਾਲ ਜਿਹੜਾ ਹੈ ਵਰਤੋ, ਗੈਰ ਸਿਫਾਰਸ਼ੀ ਜਿਹੜੇ ਹੈਗੇ ਤਰੀਕਿਆਂ ਤੋਂ ਪਰਹੇਜ਼ ਕਰੋ, ਨਹੀਂ ਕਿਤੇ ਨਾ ਕਿਤੇ ਜਾ ਕੇ ਇਹ ਵੀ ਨੁਕਸਾਨ ਕਰਨਗੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ।